ਅਸੀਂ ਦੁਬਾਰ ਤੋਂ ਆਏ, ਤੁਸੀਂ ਫੇਰ ਨਹੀਂ ਸਾਨੂੰ ਕੋਆਪਰੇਟ ਕਰ ਰਹੇ, ਕੰਮ ਨਹੀਂ ਕਰਨ ਦੇ ਰਹੇ ਸਾਨੂੰ। ਪਾ ਯਾਰ ਪਾ।
ਮੇਅਰ ਕੁੰਦਨ ਗੋਗਿਆ, ਕਮਿਸ਼ਨਰ ਪਰਮਵੀਰ ਸਿੰਘ ਦੀ ਅਗਵਾਈ ਹੇਠ ਪਟਿਆਲਾ ਨੂੰ ਕਬਜ਼ਾ ਮੁਕਤ ਬਣਾਉਣ ਲਈ ਮੁਹਿੰਮ ਲਗਾਤਾਰ ਜਾਰੀ ਹੈ। ਇਸੇ ਤਹਿਤ ਪਟਿਆਲਾ ਨਗਰ ਨਿਗਮ ਵੱਲੋਂ ਅੱਜ ਰਜਿੰਦਰਾ ਹਸਪਤਾਲ ਦੇ ਬਡੂੰਗਰ ਰੋਡ ਤੇ ਫੁੱਟਪਾਥ ਤੇ ਕਬਜ਼ਾ ਕਰਕੇ ਬੈਠੇ ਦੁਕਾਨਦਾਰਾਂ ਖਿਲਾਫ ਸਖਤ ਕਾਰਵਾਈ ਕਰਦਿਆਂ ਸਮਾਨ ਜ਼ਬਤ ਕੀਤਾ ਗਿਆ। ਨਗਰ ਨਿਗਮ ਦੀ ਟੀਮ ਨੇ ਸੜਕ ਤੇ ਰੱਖੇ ਹੋਏ ਕਾਊਂਟਰ, ਫੱਟੇ, ਕੁਰਸੀਆਂ ਤੇ ਹੋਰ ਸਮਾਨ ਨੂੰ ਹਟਾਇਆ। ਦੁਕਾਨਦਾਰਾਂ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਕਬਜ਼ੇ ਮੁੜ ਮਿਲੇ ਤਾਂ ਤੁਹਾਡੇ ਉੱਪਰ ਵੱਡੀ ਕਾਰਵਾਈ ਕੀਤੀ ਜਾਵੇਗੀ। ਇਹ ਕਾਰਵਾਈ ਸੜਕ ਤੇ ਆਉਣ ਜਾਣ ਵਾਲੀਆਂ ਐਂਬੂਲੈਂਸ, ਮਰੀਜ਼ ਅਤੇ ਆਵਾਜਾਈ ਨੂੰ ਸੂਚਿਤ ਬਣਾਉਣ ਦੇ ਲਈ ਕੀਤੀ ਗਈ ਹੈ। ਨਗਰ ਨਿਗਮ ਦੇ ਅਧਿਕਾਰੀਆਂ ਅਨੁਸਾਰ ਹਸਪਤਾਲ ਦੇ ਬਾਹਰ ਲਗਾਤਾਰ ਆ ਰਹੀਆਂ ਸ਼ਿਕਾਇਤਾਂ ਦੇ ਮੱਦੇਨਜ਼ਰ ਇਹ ਮੁਹਿੰਮ ਚਲਾਈ ਗਈ।
ਚੱਕ ਵੀ ਚੱਕ, ਸਾਰਾ ਸਮਾਨ ਚੱਕ। ਸੜਕ ਤੇ ਕੋਈ ਸਮਾਨ ਨਹੀਂ ਰੱਖਣਾ ਹੈਗਾ। ਤੁਹਾਨੂੰ ਕਿੰਨੀ ਵਾਰੀ
ਸਾਨੂੰ ਚੱਕ ਕੇ ਰੱਖਣਾ ਪੈਂਦਾ ਵਿੱਚ ਆਪਣੇ।
ਚੁਕਾ ਯਾਰ ਇਹਨੂੰ।
ਫੜੋ ਤੁਸੀਂ।
ਬੇਟਾ, ਤੈਨੂੰ ਕਿੰਨੀ ਵਾਰ ਸਮਝਾਇਆ, ਤੂੰ ਫੇਰ ਰੱਖਦਾ ਉਰੇ। ਸਾਰਾ ਸਮਾਨ ਲੈ ਕੇ ਕੀ ਕਰਨਾ? ਇਹਨੂੰ ਸਮਾਨ ਪਿੱਛੇ ਕਰ। ਨਾਲੇ ਮੈਨੂੰ ਆਪਣਾ ਕਾਰਡ ਦਿਖਾ ਲਿਆ ਕੇ ਦਫ਼ਤਰ। ਕਿੰਨੇ ਪੈਸੇ ਭਰਾਏ, ਨਹੀਂ ਭਰਾਏ ਹੁਣ ਤੱਕ? ਤੇਰੇ ਵੱਲ ਕਿੰਨਾ ਪੈਸਾ ਖੜਾ ਨਗਰ ਨਿਗਮ ਦਾ, ਤੂੰ ਪੈਸੇ ਨਹੀਂ ਭਰਾਉਂਦਾ ਹੈਗਾ। ਆ ਕੇ ਦਿਖਾ ਮੈਨੂੰ ਕਾਰਡ ਆਪਣਾ। ਆ ਦੇਖੋ ਜੀ, ਆਹ ਸਾਰਾ ਸੜਕ ਤੇ ਸਮਾਨ ਪਿਆ ਨਾ ਚੱਕਦਾ। ਇਹ ਸਮਾਨ ਚੱਕ ਤੇ ਮੁੜ ਕੇ ਨੀ ਲਾਉਣਾ ਹੈਗਾ ਉਰੇ।
ਪਿੱਛੇ ਕਰ ਲੈਣਾ ਯਾਰ, ਤੂੰ ਤਾਂ ਪੱਕਾ ਜੁਗਾੜ ਬਣਾ ਕੇ ਬੈਠਾ ਹੈ, ਪਿੱਛੇ ਕਰ ਲੈ ਇਹਨੂੰ।
ਨਹੀਂ ਸਰ, ਇਹ ਨਜਾਇਜ਼ ਵੈਂਡਰ ਕਾਰਡ ਦੇਖਣਗੇ ਆਪਾਂ, ਕਾਰਡ ਦੇਖਣਗੇ।
ਨਹੀਂ, ਤੁਰ ਕੇ ਤੁਰ ਕੇ ਅੱਗੇ ਹੋ ਜਾਓ, ਤੁਰ ਕੇ ਅੱਗੇ ਹੋ ਜਾਓ ਬਸ।
ਹਾਂ ਹਾਂ, ਠੀਕ ਹੈ ਜੀ। ਇਹਨੂੰ ਪਿੱਛੇ ਕਰ ਲੈ ਬੇਟੇ, ਮੈਂ ਆ ਰਿਹਾ। ਅਸੀਂ ਦੁਬਾਰ ਤੋਂ ਆਏ, ਤੁਸੀਂ ਫੇਰ ਨਹੀਂ ਸਾਨੂੰ ਕੋਆਪਰੇਟ ਕਰ ਰਹੇ, ਕੰਮ ਨਹੀਂ ਕਰਨ ਦੇ ਰਹੇ ਸਾਨੂੰ।
ਉਰਤੋਂ ਪਾ
ਪਾ ਯਾਰ ਪਾ। ਉੱਪਰੋਂ ਦੇਖ ਕੇ ਯਾਰ। ਉਹ ਦੇਖੋ ਸਰ, ਉਹ ਹਵਾ ਤਵਾ ਬੋਲਣ ਦੀ ਕੋਸ਼ਿਸ਼ ਕਰ ਰਿਹਾ।